NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਦੇਖ ਲੈ ਕੀ ਬਣਿਆ ਏ। ਇਹਦੇ ਲਗਵਾ ਦਈਏ।
ਹੈਲੋ, ਹੈਲੋ, ਦੁੱਧ ਲਿਆ ਤਾਂ ਮੈਂ ਚੱਲ ਲੈ ਆਣਾ, ਰੁਕ ਜਾ, ਲੈ ਆਣਾ ਮੈਂ।
ਤੇ ਇਹਨੇ ਮਗਰੋਂ ਜਾਣਾ, ਉਹ ਪਹਿਲਾਂ ਚੱਲ ਜਾਂਦੀ ਆ। ਤੇ ਇਹ ਜਾਣੀ ਕਿ ਸਾਰੇ ਕੰਮ ਇਹਨਾਂ ਨੇ ਨਿਬੇੜ ਕੇ ਡੇਰੇ ਨੂੰ ਰੋਟੀ ਲੈ ਕੇ ਆਉਣਾ।
ਇਹਨੂੰ ਮਾੜਾ ਜਿਹਾ ਪਾਣੀ ਪਿਲਾ, ਮਾੜਾ ਜਿਹਾ।
ਭਾਜੀ, ਅੱਗ ਦਾ ਤੁਹਾਨੂੰ ਕਦੋਂ ਪਤਾ ਲੱਗਿਆ?
ਅੱਗ ਦਾ ਭਾਜੀ 3 ਕੁ ਵਜੇ ਪਤਾ ਲੱਗਾ ਸੀਗਾ।
ਅੱਛਾ ਜੀ।
ਜਾਨੂੰ ਘਰ ਪਤਾ ਲੱਗਾ, ਅਸੀਂ ਗਏ ਸੀਗੇ ਦੁਪਹਿਰ ਨੂੰ ਘਰ।
ਅੱਛਾ।
ਤੇ ਜਦੋਂ ਪਤਾ ਲੱਗਾ ਤਾਂ ਸਾਰਾ ਹੀ ਇੱਥੇ ਅੱਗ ਪਈ ਹੋਈ ਸੀਗੀ, ਤਾਂ ਅੰਦਰੋਂ ਪਸ਼ੂ ਕੱਢੇ ਆ।
ਕਿੰਨੇ ਪਸ਼ੂ ਕਿੰਨੇ ਰੱਖੇ ਸੀ?
ਪਸ਼ੂ ਮੇਰੇ ਕੋਲ ਸੀਗੇ 8-10, ਤੇ ਮੈਂ ਉਹ ਪਹਿਲਾਂ ਹੀ ਹਜੇ ਹਫ਼ਤਾ ਦਿੱਤੇ ਆ, ਉਹ ਵੇਚੇ ਸੀਗੇ।
ਅੱਛਾ ਜੀ।
ਤੇ ਉਹਦੇ ਤੋਂ ਬਾਅਦ ਬਸ ਮੇਰੇ ਕੋਲ ਇੱਕੋ ਹੀ ਰਹਿੰਦੀ ਸੀਗੀ ਗਾਈਂ।
ਅੱਛਾ ਜੀ।
ਉਹ ਇੱਕ ਕੁੱਤਾ ਸੀਗਾ, ਕੁੱਤਾ ਨਾਲ ਬੰਨ੍ਹਿਆ ਹੋਇਆ ਸੀਗਾ।
ਅੱਛਾ ਜੀ।
ਉਹਨੂੰ ਵੀ ਉਹ ਗੱਡੀ ਕਰਕੇ ਨਾਲ ਸੇਕ ਪੈ ਗਿਆ ਤੇ ਅੰਦਰ ਹੀ ਉਹਦੇ ਵਿੱਚ ਉਹਦੀ ਡੈਥ ਹੋ ਗਈ। ਤੇ ਇਹਨੂੰ ਵੀ ਗਾਈ ਆ ਇੱਕ, ਇਹ ਵੀ ਬਸ ਹੁਣ।
ਕਿੰਨਾ ਕੁ ਮਤਲਬ ਨੁਕਸਾਨ ਜਿਹੜਾ ਹੋ ਗਿਆ?
ਨੁਕਸਾਨ ਹੈਗਾ 4 ਕੁ ਲੱਖ ਦੇ ਏਰੀਏ, ਬਾਕੀ ਹਜੇ ਕੋਈ ਮੇਅਰ ਨਹੀਂ ਕੀਤਾ।
ਮਤਲਬ ਤੁਹਾਨੂੰ ਲੱਗਦਾ ਵੀ ਜਿਹੜੇ ਆਪਾਂ ਜਿੱਦਾਂ ਤੂੜੀ ਪਰਾਲੀ ਵਗੈਰਾ ਨੂੰ ਅੱਗ ਲਾਉਂਦੇ ਆ ਜਿਹੜੇ ਖੇਤਾਂ ਨੂੰ, ਉਹਦੇ ਨਾਲ ਹੋ ਸਕਦਾ ਨੁਕਸਾਨ?
ਇਹ ਉਹੀ ਆ ਜੀ, ਇਹ ਸਾਰੀ ਪ੍ਰਸ਼ਾਸਨ ਦੀ ਕੁਤਾਹੀ ਕਰਕੇ ਹੋ ਰਿਹਾ ਹੈ। ਉਹਨਾਂ ਨੇ ਨਹੀਂ ਕੋਈ ਵੀ ਇਸ ਚੀਜ਼ ਨੂੰ ਕੋਈ ਨੱਥ ਨਹੀਂ ਪਾ ਰਿਹਾ। ਇੰਨੀ ਕੁ ਜ਼ਿਆਦਾ ਅੱਗ ਲੱਗ ਰਹੀ ਆ, ਜਿਹਦੇ ਕਰਕੇ ਬਾਕੀਆਂ ਦਾ ਨੁਕਸਾਨ ਬਹੁਤ ਹੋ ਰਿਹਾ।
ਪਰ ਪ੍ਰਸ਼ਾਸਨ ਤਾਂ ਇਹੀ ਕਹਿ ਰਿਹਾ ਕਿਸਾਨਾਂ ਨੂੰ ਵੀ ਖੇਤਾਂ ਨੂੰ ਅੱਗ ਨਾ ਲਾਓ, ਪਰ ਉਹ ਫੇਰ ਵੀ ਲਾ ਰਿਹਾ।
ਪ੍ਰਸ਼ਾਸਨ ਨੂੰ ਰਾਉਂਡ ਮਾਰਨਾ ਚਾਹੀਦਾ ਨਾ, ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਕਿੱਥੇ ਲੱਗ ਰਹੀ ਆ ਅੱਗ। ਇਹ ਕਿਹੜਾ ਕੋਈ ਇੰਨਾ ਛੋਟਾ ਬੱਚਾ ਨਹੀਂ ਹੈਗਾ ਵੀ ਕਿਸੇ ਨੂੰ ਦਿਸੂਗੀ ਨਹੀਂ। ਬਹੁਤ ਬੜੇ ਲੈਵਲ ਤੇ ਅੱਗਾਂ ਲੱਗ ਰਹੀਆਂ, ਪਤਾ ਨਹੀਂ ਕਿੰਨੇ ਕੁ ਜੀਵ ਜੰਤੂ, ਦਰਖਤ ਸੜ ਗਏ ਆ। ਹੁਣ ਬੰਦਾ ਤਾਂ ਕਿਸੇ ਨੂੰ ਦੱਸ ਸਕਦਾ, ਤਾਂ ਜਾਨਵਰ ਉਹ ਤਾਂ ਕਿੱਥੇ ਕਰ ਲਊਗਾ? ਉਹ ਦੱਸਣ ਯੋਗ ਤਾਂ ਨਹੀਂ ਹੈਗਾ।
ਮੈਂ ਤੁਹਾਨੂੰ ਇੱਕੋ ਬੇਨਤੀ ਕਰਦਾ, ਤੁਸੀਂ ਇਹਨਾਂ ਦੀ ਸ਼ਹਿਰ ਦੇ ਵਿੱਚ ਵੀ ਹੈਗੇ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਿੰਦਾਬਾਦ। ਸੁਖਬੀਰ ਸਿੰਘ ਬਾਦਲ।
ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸ਼੍ਰੋਮਣੀ ਅਕਾਲੀ ਦਲ। ਚੋਰ ਸਾਹਿਬ ਤੱਕੜੀ, ਚੋਰ ਸਾਹਿਬ ਤੱਕੜੀ।
ਸ਼੍ਰੋਮਣੀ ਅਕਾਲੀ ਦਲ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਬੋਲੇ ਸੋ ਨਿਹਾਲ।
ਅੱਜ ਜੋ ਪੰਜਾਬ ਦਾ ਵਾਤਾਵਰਨ ਬਣ ਰਿਹਾ ਹੈ, ਜਿਸ ਤਰ੍ਹਾਂ ਦੇ ਨਾਲ ਚਾਰੋਂ ਪਾਸੇ ਖੇਤਾਂ ਦੇ ਵਿੱਚ ਅੱਗ ਲਾ ਕੇ ਤਬਾਹੀ ਕੀਤੀ ਜਾ ਰਹੀ ਹੈ, ਪੰਜਾਬ ਨੂੰ ਇੱਕ ਤਰ੍ਹਾਂ ਦੀ ਸ਼ਮਸ਼ਾਨ ਭੂਮੀ ਦੇ ਵਿੱਚ ਬਦਲਿਆ ਜਾ ਰਿਹਾ ਹੈ। ਇਹ ਸਾਰੀਆਂ ਖਬਰਾਂ ਅਖਬਾਰਾਂ ਦੀਆਂ ਸੁਰਖੀਆਂ ਬਣ ਕੇ ਚੀਕ ਚੀਕ ਕੇ ਦੱਸ ਰਹੀਆਂ ਹਨ ਕਿ ਕਿਸ ਤਰ੍ਹਾਂ ਬੇਦਰਦੀ, ਬੇਰਹਿਮੀ ਦੇ ਨਾਲ ਜੀਵ ਜੰਤੂਆਂ ਨੂੰ ਖੇਤਾਂ ਦੀ ਖੁੱਲ੍ਹੀ ਅੱਗ ਦੇ ਨਾਲ ਝੁਲਸਿਆ ਜਾ ਰਿਹਾ ਹੈ। ਇਹ ਸਾਡਾ ਪੰਜਾਬ, ਜਿਹੜਾ ਕਿ ਲੰਗਰਾਂ ਦੀ ਧਰਤੀ ਹੈ, ਜਿਹੜਾ ਕਿ ਖੁਸ਼ਹਾਲੀ ਦੀ ਧਰਤੀ ਹੈ, ਜਿਹੜਾ ਕਿ ਦਿਆਲੂ ਲੋਕਾਂ ਦੀ ਧਰਤੀ ਹੈ, ਜਿਹੜੀ ਗੁਰੂਆਂ ਦੀ ਧਰਤੀ ਹੈ, ਜਿੱਥੇ ਪਕਸ਼ੀਆਂ ਨੂੰ ਗਰਮੀਆਂ ਵਿੱਚ ਕਟੋਰਿਆਂ ਰਾਹੀਂ ਪਾਣੀ ਪਿਆਣ ਦੀ ਪ੍ਰਥਾ ਹੈ ਤੇ ਪਰਿਆਵਰਨ ਪ੍ਰੇਮੀ ਆਪਣਾ ਪਲ ਪਲ ਲਗਾ ਕੇ, ਛੋਟੇ ਛੋਟੇ ਪੇੜ ਲਗਾ ਕੇ, ਉਹਨਾਂ ਨੂੰ ਰੁੱਖ ਬਣਾ ਕੇ ਇਸ ਪੰਜਾਬ ਨੂੰ ਹਰਾ ਭਰਾ ਕਰਨ ਦੇ ਲਈ ਲੱਗੇ ਹੋਏ ਹਨ, ਤਾਂ ਕਿ ਸੂਰਜ ਦੀ ਗਰਮੀ ਤੋਂ ਬਚਿਆ ਜਾ ਸਕੇ, ਇਸ ਨੂੰ ਬੰਜਰ ਹੋਣ ਤੋਂ ਬਚਾਇਆ ਜਾ ਸਕੇ, ਤਾਂ ਕਿ ਇੱਥੇ ਰੁੱਖ ਰਾਹੀਂ ਬਾਰਿਸ਼ਾਂ ਲਈ ਜਾ ਸਕੇ। ਪਰ ਇਹ ਸਭ ਕੁਝ ਅੱਜ ਫੇਲ ਹੁੰਦਾ ਨਜ਼ਰ ਆ ਰਿਹਾ ਹੈ। ਪੰਜਾਬ ਦੇ ਵਿੱਚ ਚੋਣ ਦੀ ਮੁਹਿੰਮ ਚੱਲ ਰਹੀ ਹੈ, ਜਿਸ ਦੀ ਆੜ ਲੈ ਕੇ ਕੁਝ, ਮੈਂ ਫਿਰ ਕਹਾਂਗਾ, ਕੁਝ ਬੇਰਹਿਮ ਕਿਸਾਨ ਸੰਪੂਰਨ ਕਿਸਾਨ ਸਮੁਦਾਇ, ਜਿਸ ਨੂੰ ਅਸੀਂ ਅੰਨਦਾਤਾ ਵੀ ਕਹਿੰਦੇ ਰਹੇ ਹਾਂ, ਨੂੰ ਬਦਨਾਮ ਕਰਨ ਤੇ ਚੱਲਿਆ ਹੋਇਆ ਹੈ, ਉਸ ਨੂੰ ਵਿਨਾਸ਼ਕਾਰੀ ਸਾਬਤ ਕਰਨ ਤੇ ਲੱਗਿਆ ਹੋਇਆ ਹੈ। ਲਗਾਤਾਰ ਅਖਬਾਰ ਦੇ ਵਿੱਚ ਖਬਰਾਂ ਆ ਰਹੀਆਂ ਹਨ ਕਿ ਖੇਤਾਂ 'ਚ ਅੱਗ ਲੱਗਣ ਦੇ ਨਾਲ ਹਜ਼ਾਰਾਂ ਹੀ ਰੁੱਖ ਸੜ ਗਏ, ਉਹਨਾਂ ਵਿੱਚ ਘੋਂਸਲੇ ਸੜ ਗਏ ਤੇ ਉਹਨਾਂ ਵਿਚਾਰੀਆਂ ਨੰਨ੍ਹੀ ਨੰਨ੍ਹੀ ਚਿੜੀਆਂ, ਤੋਤਿਆਂ, ਪੰਛੀਆਂ, ਕਬੂਤਰਾਂ ਦੇ ਬੱਚੇ ਝੁਲਸ ਗਏ। ਇਹ ਇੰਨਾ ਅੱਤਿਆਚਾਰ ਜਿਹੜੇ ਕਰ ਰਹੇ ਨੇ, ਰੱਬ ਉਹਨਾਂ ਨੂੰ ਦੇਖ ਰਿਹਾ ਹੈ। ਔਰ ਇਸ ਅੱਤਿਆਚਾਰ ਨੂੰ جیہڑے دیکھ کے چپ رہے نیں، اوہناں نوں وی حصہ اس دا رب ولوں ملنا ہے۔ جیہو جیہا کرم کرو گے، پھل اوہ ملے گا کہ سموچے پنجابیاں نوں اس دا پاپ لگے گا۔ تے اگر اس واہگرو نے اپنی نظر وگاڑ دتی تے اس دھرتی نوں بنجر ہون توں فیر کوئی نہیں بچا سکدا۔ میری اج اس پریاورن دی بدلدی یا بھیڑی حالات نوں مدنظر رکھدے ہوئے کہ باوجود کہ کئی FIR وی ہوئیاں نیں، لیکن کیونکہ سخت قدم نہیں اٹھائے ਜਾ ਰਹੇ۔ ਆਓ ਸਾਰੇ ਪਰਿਆਵਰਨ ਪ੍ਰੇਮੀ ਇਕਜੁੱਟ ਹੋ ਕੇ ਆਵਾਜ਼ ਉਠਾਈਏ, ਤੁਹਾਡੇ ਲਾਏ ਇੱਕ ਇੱਕ ਬੂਟੇ ਦਾ ਹਿਸਾਬ ਮੰਗੀਏ ਕਿ ਇਹਨਾਂ ਨੇ ਸਾਡੇ ਦੁਆਰਾ ਲਾਏ ਹੋਏ ਕਈ ਕਈ ਸਾਲਾਂ ਦੇ ਬੂਟੇ, ਜਿਹੜੇ ਕਿ ਪਰਿਆਵਰਨ ਪ੍ਰੇਮੀ ਆਪਣੇ ਸਮੇਂ ਦੇ ਨਾਲ, ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਔਰ ਆਪਣੇ ਜੇਬ ਦੇ ਵਿੱਚੋਂ ਧਨ ਲਗਾ ਕੇ ਉਹ ਹਰਿਆਲੀ ਵਧਾਉਂਦੇ ਨੇ, ਤੇ ਇਹ ਜਿਹੜੇ ਗੈਰ ਜ਼ਿੰਮੇਵਾਰ ਲੋਕ ਨੇ ਜੋ ਖੇਤਾਂ ਨੂੰ ਅੱਗ ਲਗਾ ਕੇ ਇਸ ਤਰ੍ਹਾਂ ਦੇ ਨਾਲ ਜਿਨ੍ਹਾਂ ਨੇ ਪੰਜਾਬ ਨੂੰ ਸ਼ਮਸ਼ਾਨ ਦਾ ਰੂਪ ਦੇ ਦਿੱਤਾ ਹੈ, ਇਹਨੂੰ ਬਖਸ਼ਿਆ ਨਾ ਜਾਵੇ। ਤੇ ਮੇਰੀ ਫਿਰ ਗਵਰਨਰ ਸਾਹਿਬ ਨੂੰ ਤੇ ਪੰਜਾਬ ਦੇ ਇਲੈਕਸ਼ਨ ਕਮਿਸ਼ਨਰ ਨੂੰ ਇਹ ਅਪੀਲ ਹੈ ਕਿ ਇਸ ਨੂੰ ਇਨਵਾਇਰਨਮੈਂਟਲ ਤੌਰ ਤੇ ਐਮਰਜੈਂਸੀ ਘੋਸ਼ਿਤ ਕੀਤਾ ਜਾਵੇ। ਧੰਨਵਾਦ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ।
NawanShahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਨਵਾਂਸ਼ਹਿਰ ਦੇ ਬੰਗਾ ਰੋਡ ਤੇ ਹਜ਼ਰਤ ਦਰਬਾਰ ਪੰਜ ਪੀਰ ਜੀ ਦਾ ਸਾਲਾਨਾ ਜੋੜ ਮੇਲਾ, ਜਿਹੜਾ 4 ਅਤੇ 5 ਜੂਨ ਦਿਨ ਮੰਗਲ ਅਤੇ ਬੁੱਧਵਾਰ ਨੂੰ ਸਾਡੇ ਇਸ ਦਰਬਾਰ ਦੇ ਗੱਦੀ ਨਸ਼ੀਨ ਬਾਬਾ ਮਹਿਤਾਬ ਅਹਿਮਦ ਕਾਦਰੀ ਜੀ ਹੁਣਾਂ ਦੀ ਰਹਿਨੁਮਾਈ ਦੇ ਹੇਠ ਜਿਹੜਾ ਇਹ ਮਨਾਇਆ ਜਾ ਰਿਹਾ ਹੈ। ਇਸ ਮੇਲੇ ਵਿੱਚ ਪੰਜਾਬ ਦੇ ਪ੍ਰਸਿੱਧ ਗਾਇਕ ਕਲਾਕਾਰ ਹਾਜ਼ਰੀ ਲਗਵਾਉਣਗੇ। ਹਰ ਸਾਲ ਇਹ ਮੇਲਾ ਜਿਹੜਾ 4 ਤੇ 5 ਜੂਨ ਨੂੰ ਸ਼ਰਧਾ ਪੂਰਵਕ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ। ਸੋ ਇਸ ਵਾਰੀ ਹਜ਼ਰਤ ਦਰਬਾਰ ਪੰਜ ਪੀਰ ਜੀ ਦੇ ਸਾਲਾਨਾ ਜੋੜ ਮੇਲੇ ਤੇ 4 ਅਤੇ 5 ਜੂਨ ਨੂੰ ਦਿਨ ਮੰਗਲਵਾਰ ਅਤੇ ਬੁੱਧਵਾਰ ਨੂੰ ਜਿਹੜਾ ਬੜਾ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਮਨਾਇਆ ਜਾ ਰਿਹਾ ਹੈ, ਉਸ ਦੇ ਵਿੱਚ ਬੰਟੀ ਕਵਾਲ, ਮਹੇਸ਼ ਸਾਜਨ, ਆਬਿਦ ਅਲੀ ਮਤੋਈ, ਮਨੀ ਗਿੱਲ, ਸਨਾ ਫਤਿਹ ਅਲੀ ਖਾਨ, ਇਸ਼ਰਤ ਅਲੀ, ਅਮਿਤ ਅਨਵਰ, ਬਲਜਿੰਦਰ ਬੈਂਸ ਤੇ ਪੰਜਾਬ ਦੀ ਪ੍ਰਸਿੱਧ ਗਾਇਕਾ ਸੁਲਤਾਨਾ ਨੂਰਾਂ ਜੀ ਜਿਹੜਾ ਇਹ ਸੰਗਤਾਂ ਨੂੰ ਨਿਹਾਲ ਕਰਨਗੇ। ਇਸ ਮੌਕੇ ਜਿਹੜਾ ਸਟੇਜ ਸਕੱਤਰ ਦੀ ਭੂਮਿਕਾ ਦੀਪਾ ਮੀਓਂਵਾਲ ਅਤੇ ਸਾਡੇ ਕੁਲਰਾਜ ਮੁਹੰਮਦ ਰਾਜੀ ਜੀ ਇਹ ਸਟੇਜ ਦਾ ਸੰਚਾਲਨ ਕਰਨਗੇ। ਸੋ ਇਸ ਮੌਕੇ ਵਿਸ਼ੇਸ਼ ਤੌਰ ਤੇ ਵੱਖ-ਵੱਖ ਦਰਬਾਰਾਂ ਤੋਂ ਜਿਹੜੇ ਗੱਦੀ ਨਸ਼ੀਨ ਮਹਾਂਪੁਰਸ਼ ਪਹੁੰਚਣਗੇ। ਸੋ ਸਾਰਿਆਂ ਨੂੰ ਇਸ ਮੇਲੇ ਦੀ ਬਹੁਤ-ਬਹੁਤ ਵਧਾਈ ਹੋਵੇ। ਸੋ ਇਸ ਮੇਲੇ ਦੇ ਸੰਬੰਧ ਵਿੱਚ ਆਪਾਂ ਗੱਲ ਕਰਾਂਗੇ ਗੱਦੀ ਨਸ਼ੀਨ ਬਾਬਾ ਮਹਿਤਾਬ ਅਹਿਮਦ ਕਾਦਰੀ ਚਿਸ਼ਤੀ ਜੀ ਹੋਰਾਂ ਦੇ ਨਾਲ। ਜਿਹੜਾ 4 ਅਤੇ 5 ਜੂਨ ਨੂੰ ਮੇਲਾ ਹੋ ਰਿਹਾ ਹੈ, ਉਸ ਦੇ ਸੰਬੰਧ ਵਿੱਚ ਇੱਥੋਂ ਦੇ ਗੱਦੀ ਨਸ਼ੀਨ ਪੂਜਨੀਕ ਬਾਬਾ ਮਹਿਤਾਬ ਅਹਿਮਦ ਕਾਦਰੀ ਜੀ ਹੋਰੀਂ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਜਿਹੜਾ ਮੇਲਾ ਚੱਲ ਰਿਹਾ, ਤਿਆਰੀਆਂ ਤੁਹਾਡੇ ਮੇਲੇ ਦੀਆਂ ਚੱਲ ਰਹੀਆਂ, ਉਹਦੇ ਸੰਬੰਧ ਵਿੱਚ ਜਾਣਕਾਰੀ ਸਾਰੀ ਸੰਗਤਾਂ ਨੂੰ ਦਿਓ ਜੀ।
ਹਾਂ, ਜਿਹੜਾ ਇਹ ਮੇਲਾ ਆ ਆਪਣਾ ਸਾਲਾਨਾ ਜੋੜ ਮੇਲਾ ਹਜ਼ਰਤ ਦਰਬਾਰ ਪੰਜ ਪੀਰ, ਬੰਗਾ ਰੋਡ ਨਵਾਂਸ਼ਹਿਰ, ਜੋ ਕਿ ਸਦੀਆਂ ਤੋਂ ਇਹ ਮੇਲਾ ਚੱਲਦਾ ਆਇਆ, ਜੋ ਕਿ ਹਰ ਇੱਕ ਸਾਲ 4 ਜੂਨ ਨੂੰ ਆਪਣੇ ਕਵਾਲੀ ਦੀ ਰਸਮ, ਪਹਿਲਾਂ ਚਿਰਾਗ ਰਸਮ, ਫਿਰ ਕਵਾਲੀ ਦੀ ਰਸਮ ਹੋਏਗੀ। 5 ਜੂਨ ਨੂੰ ਝੰਡੇ ਦੀ ਰਸਮ, ਉਸ ਤੋਂ ਬਾਅਦ ਚ ਸਿੰਗਰ ਜਿਹੜੇ ਹੈ ਆਪਣੇ ਗੁਣਗਾਨ ਕਰਨਗੇ। ਔਰ ਜਿਹੜਾ ਲੰਗਰ ਦਾ ਹੈ ਪੂਰਾ ਅਟੁੱਟ ਵਰਤਾਇਆ ਜਾਊਗਾ। ਅਸੀਂ ਪੂਰਾ ਇਲਾਕਾ ਨਿਵਾਸੀ, ਪੂਰੇ ਸਾਰਿਆਂ ਨੂੰ, ਸਾਧ ਸੰਗਤ ਨੂੰ ਅਸੀਂ ਇਹੀ ਰਿਕੁਐਸਟ, ਬੇਨਤੀ ਕਰਦੇ ਹਾਂ, ਜ਼ਰੂਰ ਇਸ ਦਰਬਾਰ ਤੇ ਪਹੁੰਚੋ। ਆਸ਼ੀਰਵਾਦ ਬਹੁਤ ਤਰ੍ਹਾਂ ਜਗ੍ਹਾ ਜਗ੍ਹਾ ਤੋਂ ਮਹਾਂਪੁਰਸ਼ ਵੀ ਆ ਰਹੇ ਨੇ, ਆਸ਼ੀਰਵਾਦ ਵੀ ਪ੍ਰਾਪਤ ਕਰੋ ਔਰ ਦਰਬਾਰ ਬਾਬਾ ਹਜ਼ਰਤ ਪੰਜ ਪੀਰ ਦਰਬਾਰ ਤੇ ਆਪਣੀ ਹਾਜ਼ਰੀ ਭਰੋ, ਜੋ ਕਿ ਇਹ ਦਰਬਾਰ ਐਸਾ ਪ੍ਰਾਚੀਨ ਦਰਬਾਰ ਹੈ ਜਿਹਦੇ ਵਿੱਚ ਇੱਥੇ ਜੋ ਵੀ ਸੁੱਖੋ ਉਹ ਪੂਰੀਆਂ ਹੁੰਦੀਆਂ, ਪੂਰੇ ਇਲਾਕਾ ਨਿਵਾਸੀ ਨੂੰ ਪਤਾ ਵੀ ਹੈ। ਇਹੀ ਹੈ ਕਹਿ ਕੇ ਅਸੀਂ ਸਾਰੇ ਆਪਣੇ ਇਲਾਕੇ ਨਿਵਾਸੀ ਨੂੰ ਇਹ ਰਿਕੁਐਸਟ ਕਰਦੇ ਹਾਂ, ਸਾਰੇ ਪਹੁੰਚੋ ਇਸ ਦਰਬਾਰ ਤੇ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ Sandhu Hospital, Chandigarh Road, Nawanshahr.
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।